ਹਰਮਨ ਪਿਆਰੇ ਮਹਿਬੂਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਨਾਲ ਸਟੇਜ ਤੇ ਵਿ- ਵਿਰਾਜਮਾਨ ਜਗਦੇਵ ਸਿੰਘ ਜੀ ਮਾਨ, ਪੰਜਾਬ ਸਟੇਟ ਕੋਆਪਰੇਟਿਵ ਬੈਂਕ ਦੇ ਚੇਅਰਮੈਨ, ਡੀਆਈਜੀ ਸਾਹਿਬ ਨਾਨਕ ਸਿੰਘ ਜੀ। ਇਸ ਤੋਂ ਇਲਾਵਾ ਸਟੇਜ ਤੇ ਵਿਰਾਜਮਾਨ ਹਸਤੀਆਂ ਢਿੱਲੋਂ ਸਾਹਿਬ, ਪੀਐਸਆਈਸੀ ਦੇ ਚੇਅਰਮੈਨ ਸਾਹਿਬ, ਅਸ਼ੋਕ ਲੱਖਾ ਜੀ, ਗਊ ਸੇਵਾ ਕਮਿਸ਼ਨ ਦੇ ਚੇਅਰਮੈਨ ਸਾਹਿਬ, ਔਰ ਜਸਵੀਰ ਸਿੰਘ ਜੀ ਜੱਸੀ ਜੀ, ਔਰ ਨਾਲ ਸਾਡੇ ਡੀਸੀ ਸਾਹਿਬ ਸੰਦੀਪ ਰਿਸ਼ੀ ਜੀ, ਔਰ ਕੋਆਪਰੇਟਿਵ ਡਿਪਾਰਟਮੈਂਟ ਦੇ ਨਾਲ ਸੰਬੰਧਿਤ ਸਾਰੀਆਂ ਹਸਤੀਆਂ, ਕੋਆਪਰੇਟਿਵ ਬੈਂਕ, ਸਾਡੇ ਕੋਆਪਰੇਟਿਵ ਸੁਸਾਇਟੀਆਂ ਦੇ ਮੈਂਬਰ, ਸੈਕਟਰੀ ਸਾਹਿਬ ਔਰ ਜਿੰਨੇ ਵੀ ਇੰਸਪੈਕਟਰ ਔਰ ਧੂਰੀ ਦੇ ਨਿਵਾਸੀ। ਸਰ, ਸਾਡੇ ਵਾਸਤੇ ਬੜੀ ਮਾਣ ਦੀ ਗੱਲ ਹੈ, ਬੜੀ ਖੁਸ਼ੀ ਦੀ ਗੱਲ ਹੈ ਕਿ ਮੇਰੇ ਖਿਆਲ 'ਚ ਧੂਰੀ ਨੇ ਪੰਜਾਬ ਨੂੰ ਮਾਣ ਬਖਸ਼ਿਆ। ਧੂਰੀ ਦੀਆਂ ਜੋ ਸੁਸਾਇਟੀਆਂ ਹੈ, ਉਹਨਾਂ ਨੇ ਸਰ ਹੰਡਰਡ ਪਰਸੈਂਟ ਦਾ ਰਿਕਵਰੀ ਟਾਰਗੇਟ ਅਚੀਵ ਕੀਤਾ ਔਰ ਸਰ ਇਹ ਸਿਹਰਾ ਤੁਹਾਨੂੰ ਜਾਂਦਾ ਹੈ। ਔਰ ਮੁੱਖ ਮੰਤਰੀ ਸਾਹਿਬ ਨੇ ਜਿਵੇਂ ਧੂਰੀ ਹਲਕਾ ਹੈ, ਧੂਰੀ ਹਲਕੇ ਨੂੰ ਜਿਵੇਂ ਸਰ ਸਾਡਾ ਬਾਗ ਹੈ, ਪੰਜਾਬ ਇੱਕ ਬਾਗ ਦੀ ਤਰ੍ਹਾਂ ਹੈ ਔਰ ਧੂਰੀ ਹਲਕਾ ਉਸ ਬਾਗ ਦੇ ਵਿੱਚ ਗੁਲਾਬ ਦਾ ਫੁੱਲ ਸਾਬਤ ਹੋਇਆ ਹੈ। ਜਿਵੇਂ ਇੱਕ ਮਾਲੀ ਆਪਦੇ ਬਾਗ ਨੂੰ ਸਿੰਜਦਾ ਹੈ ਔਰ ਫੁੱਲਾਂ ਦੀ ਫੁੱਲਾਂ ਨੂੰ ਉੱਗਣ ਦਾ ਦੇਖਦਾ ਹੈ, ਕਿਸ ਤਰ੍ਹਾਂ ਫੁੱਲ ਉੱਗ ਰਹੇ ਹੈ ਔਰ ਫੁੱਲ ਖੁਸ਼ਬੂ ਦੇ ਰਿਹਾ ਹੈ, ਉਸ ਤਰ੍ਹਾਂ ਧੂਰੀ ਹਲਕੇ ਵਾਸਤੇ ਜੋ ਤੁਸੀਂ ਕੁਝ ਕੀਤਾ ਉਹ ਕਾਬਲੇ ਤਾਰੀਫ ਹੈ। ਸਰ, ਮੈਂ ਕੁਝ ਗੱਲਾਂ ਦੱਸਣਾ ਚਾਹਾਂਗਾ ਕਿ ਸਾਡੇ ਜਿਹੜੇ ਪੰਜਾਬ ਸਟੇਟ ਕੋਆਪਰੇਟਿਵ ਡਿਪਾਰਟਮੈਂਟ ਹੈ, ਉਸ ਦੇ ਵਿੱਚ ਪੈਂਤੀ ਸੌ ਬਾਈ ਦੇ ਕਰੀਬ ਕੋਆਪਰੇਟਿਵ ਸੁਸਾਇਟੀਆਂ ਸਰ, ਔਰ ਕੋਆਪਰੇਟਿਵ ਸੁਸਾਇਟੀਆਂ ਨੂੰ ਪੰਜਾਬ ਸਟੇਟ ਕੋਆਪਰੇਟਿਵ ਬੈਂਕ ਵੱਲੋਂ ਲੋਨ ਦਿੱਤਾ ਜਾਂਦਾ ਹੈ ਔਰ ਜਿਹੜਾ ਉਹ ਲੋਨ ਹੈ ਸੁਸਾਇਟੀਆਂ ਅੱਗੇ ਕਿਸਾਨਾਂ ਨੂੰ ਦਿੰਦੀਆਂ ਔਰ ਜਿਹੜੇ ਉਹ ਕਿਸਾਨ ਜਾਂ ਕੋਆਪਰੇਟਿਵ ਸੁਸਾਇਟੀ ਦੇ ਮੈਂਬਰ ਹੈ, ਉਸ ਤੋਂ ਬਾਅਦ ਉਹਨਾਂ ਤੋਂ ਲੋਨ ਵਾਪਸ ਲਿਆ ਜਾਂਦਾ ਹੈ। ਪਹਿਲਾਂ ਇਹ ਦੇਖਿਆ ਗਿਆ ਸੀ ਰਿਕਵਰੀਆਂ ਨਹੀਂ ਹੁੰਦੀਆਂ ਸੀ। ਅਸੀਂ ਕਈ ਵਾਰੀ ਮੀਟਿੰਗਾਂ ਕੀਤੀਆਂ ਸਟੇਟ ਲੈਵਲ ਤੇ, ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਕਿ ਸਰ ਥੋੜ੍ਹੇ ਜਿਹੇ ਸਖਤ ਕਦਮ ਚੁੱਕੇ ਜਾਣ, ਬਟ ਮੁੱਖ ਮੰਤਰੀ ਸਾਹਿਬ ਸਾਡੇ ਬੜੇ ਹੀ ਕੰਪੈਸ਼ਨੇਟ, ਜਨਰਸ ਔਰ ਫਰਾਖ ਦਿਲ ਦੇ ਇਨਸਾਨ ਹੈ। ਇਹਨਾਂ ਨੇ ਕਿਹਾ ਕਿ ਨਹੀਂ, ਆਪਾਂ ਪਿਆਰ ਨਾਲ ਹੀ ਰਿਕਵਰੀਆਂ ਕਰਾਵਾਂਗੇ ਔਰ ਤੁਹਾਡੇ ਸਾਰੇ ਪਿਆਰ ਦਾ ਸਬੂਤ ਹੈ ਕਿ ਧੂਰੀ ਹਲਕੇ ਨੇ ਧੂਰੀ ਮਾਡਲ ਇੱਕ ਪੇਸ਼ ਕਰ ਦਿੱਤਾ ਔਰ ਹੰਡਰਡ ਪਰਸੈਂਟ ਰਿਕਵਰੀ ਧੂਰੀ ਨੇ ਉਸ ਪਿਆਰ ਦੇ ਨਾਲ, ਜਿਸ ਪਿਆਰ ਦੇ ਨਾਲ ਤੁਸੀਂ, ਜਿਸ ਮੁਹੱਬਤ ਦੇ ਨਾਲ ਇਸ ਹਲਕੇ ਤੇ ਮਿਹਰਬਾਨੀ ਕੀਤੀ, ਇਹਨਾਂ ਨੇ ਰਿਕਵਰੀ ਕੀਤੀਆਂ। ਸਰ, ਕੋਆਪਰੇਟਿਵ ਡਿਪਾਰਟਮੈਂਟ ਦੇ ਵਿੱਚ ਹੋਰ ਵੀ ਬੜੇ ਅਦਾਰੇ ਆ ਸਰ, ਜਿਵੇਂ ਮਿਲਕ ਫੈਡ ਹੈ। ਮਿਲਕ ਫੈਡ ਦਾ ਬਹੁਤ ਵੱਡਾ ਇੱਕ ਪ੍ਰੋਡਕਟ ਹੈ ਵੇਰਕਾ ਸਰ। ਉਸ ਤੋਂ ਇਲਾਵਾ ਮਾਰਕਫੈਡ ਹੈ, ਮਾਰਕਫੈਡ ਏਸ਼ੀਆ ਦਾ ਸਭ ਤੋਂ ਵੱਡਾ ਅਦਾਰਾ ਹੈ ਸਰ।
ਪੰਜਾਬ ਸਟੇਟ ਕੋਆਪਰੇਟਿਵ ਬੈਂਕ ਹੈ, ਜਿਹਦਾ ਸਰ ਚਾਲੀ ਹਜ਼ਾਰ ਕਰੋੜ ਦਾ ਬਿਜ਼ਨਸ ਹੈ ਸਰ, ਔਰ ਅੱਠ ਸੌ ਤੋਂ ਜ਼ਿਆਦਾ ਬ੍ਰਾਂਚਸ ਹੈ ਪੰਜਾਬ ਦੇ ਵਿੱਚ ਸਰ ਇਹਨਾਂ ਦੀਆਂ। ਇਹ ਗਰੀਬ ਜਨਤਾ ਨੂੰ ਲੋਨ ਦਿੰਦੇ ਹੈ ਔਰ ਉਸ ਲੋਨ ਦੇ ਨਾਲ ਹੀ ਜਿਹੜੀ ਹੈ ਲੋਕਾਂ ਦੀ ਜਿਹੜੀ ਅਰਥ ਵਿਵਸਥਾ ਮਜ਼ਬੂਤ ਹੁੰਦੀ ਹੈ। ਸਰ, ਇਕੋਨੋਮੀ ਦੇ ਜੋ ਇਕਨੋਮਿਕਸ ਹੈ, ਉਹਦੇ ਸਰ ਤਿੰਨ ਸੈਕਟਰ ਮੰਨੇ ਗਏ ਹੈ sir, primary sector, secondary sector ਤੇ ਟਰਸ਼ਰੀ ਸੈਕਟਰ। ਪ੍ਰਾਇਮਰੀ ਸੈਕਟਰ ਦੇ ਵਿੱਚ ਸਰ ਐਗਰੀਕਲਚਰ ਆ ਜਾਂਦੀ ਹੈ, ਸੈਕੰਡਰੀ ਸੈਕਟਰ ਦੇ ਵਿੱਚ ਇੰਡਸਟਰੀਜ਼ ਆ ਜਾਂਦੀਆਂ ਹੈ ਤੇ ਟਰਸ਼ਰੀ ਸੈਕਟਰ ਦੇ ਵਿੱਚ ਸਰ ਜਿਵੇਂ ਜੋਬਸ ਆ ਜਾਂਦੀਆਂ ਹੈ, ਹੋਰ ਸਰਵਿਸਿਜ਼ ਆ ਜਾਂਦੀਆਂ ਸਰ। ਸੋ ਨੋ ਡਾਊਟ ਕਿ ਪ੍ਰਾਇਮਰੀ ਸੈਕਟਰ ਐਗਰੀਕਲਚਰ ਸਾਡੀ ਇੱਕ ਤਰੀਕੇ ਨਾਲ ਐਸੈਟ ਹੁੰਦਾ ਹੈ, ਬਟ ਕਿਸੇ ਵੀ ਸੱਭਿਅਤਾ ਦਾ, ਕਿਸੇ ਵੀ ਸੁਸਾਇਟੀ ਦਾ ਜੋ ਵਿਕਾਸ ਹੈ, ਉਹ ਇੰਡਸਟਰੀ ਤੇ ਟ੍ਰੇਡ ਤੇ ਕਾਮਰਸ ਦੇ ਨਾਲ ਹੁੰਦਾ ਹੈ। ਜਿਸ ਤਰ੍ਹਾਂ ਸਰ ਇੰਡਸਟਰੀਅਲ ਰੈਵੋਲੂਸ਼ਨ ਇੰਗਲੈਂਡ ਦੇ ਵਿੱਚ ਆਈ ਸੀ ਅੱਜ ਤੋਂ ਦੋ ਤਿੰਨ ਸੌ ਸਾਲ ਪਹਿਲਾਂ, ਔਰ ਇੰਗਲੈਂਡ ਨੇ ਸਾਰੇ ਸੰਸਾਰ ਤੇ ਰਾਜ ਕੀਤਾ ਸੀ। ਸੋ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਸਾਰੇ ਜੋ ਵੀ ਇੱਥੇ ਧੂਰੀ ਦੇ ਨਿਵਾਸੀ ਹੈ, ਉਹਨਾਂ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਤੁਸੀਂ ਜਿਹੜਾ ਵੀ ਲੋਨ ਲੈਂਦੇ ਹੋ, ਸਮੇਂ ਸਿਰ ਰਿਕਵਰੀ ਦਿਓ, ਉਸ ਲੋਨ ਨੂੰ ਲਾਹੇਵੰਦ ਤਰੀਕੇ ਦੇ ਨਾਲ ਇਨਵੈਸਟ ਕਰੋ, ਹੋਰ ਪੈਸੇ ਕਮਾਓ। ਸਾਡੇ ਸਹਿਕਾਰਤਾ ਵਿਭਾਗ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਬੜੇ ਪ੍ਰੋਜੈਕਟ ਸ਼ੁਰੂ ਕੀਤੇ ਜਾ ਰਹੇ ਆ ਸਰ। ਸਰ, ਕੋਆਪਰੇਟਿਵ ਸੁਸਾਇਟੀਆਂ ਆਪਣਾ ਪੈਟਰੋਲ ਪੰਪ ਲਗਾ ਸਕਦੀਆਂ, ਡੀਜ਼ਲ ਪੰਪ ਲਗਾ ਸਕਦੀਆਂ, ਸੀ ਐਨ ਜੀ ਲਗਾ ਸਕਦੀਆਂ, ਐਲ ਪੀ ਜੀ ਲਗਾ ਸਕਦੇ ਆ, ਗਡਾਊਨ ਬਣਾ ਸਕਦੇ ਆ ਸਰ। ਮੈਰਿਜ ਪੈਲੇਸ ਜਿਵੇਂ ਬਣਿਆ, ਮੈਰਿਜ ਪੈਲੇਸਿਸ ਵਾਸਤੇ ਵੀ ਲੋਨ ਲੈ ਸਕਦੇ ਆ। ਸਾਨੂੰ ਲੋੜ ਹੈ ਇੱਕ ਕੋਆਪਰੇਟਿਵ ਮਾਈਂਡ ਦੇ ਸੱਚੇ ਸੁੱਚੇ ਜੋ ਇਨਸਾਨ ਦੀ, ਜੋ ਕਿ ਲੋਨ ਲੈ ਕੇ ਆਪਣਾ ਕੰਮ ਸ਼ੁਰੂ ਕਰੇ ਔਰ ਆਪਣੇ ਪਰਿਵਾਰ ਦੀ, ਆਪਣੇ ਸਮਾਜ ਦੀ, ਆਪਣੇ ਦੇਸ਼ ਦੀ ਤਰੱਕੀ ਦੇ ਵਿੱਚ ਪੂਰਾ ਯੋਗਦਾਨ ਪਾਵੇ। ਸੋ ਇਹ ਸਾਰੇ ਜੋ ਇੱਥੇ ਸਾਡੇ ਕੋਆਪਰੇਟਿਵ ਸੁਸਾਇਟੀਜ਼ ਦੇ ਮੈਂਬਰ ਸਾਹਿਬਾਨ ਆਏ ਹੈ, ਸੈਕਟਰੀ ਸਾਹਿਬਾਨ ਆਏ ਹੈ, ਜੋ ਕੋਆਪਰੇਟ ਜੋ ਧੂਰੀ ਦੀ ਬਾਕੀ ਜੋ ਹਲਕੇ ਦੇ ਲੋਕ ਮੌਜੂਦ ਹੈ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਉਹ ਇਸ ਫਿਲੋਸਫੀ ਤੇ, ਇਸ ਫਲਸਫੇ ਤੇ ਚੱਲਣ। ਇਸ ਤੋਂ ਇਲਾਵਾ ਸਰ, ਜਿਵੇਂ ਸਾਡੇ ਕੋਲੇ ਹੋਰ ਵੀ ਬੜੀਆਂ ਸਕੀਮਾਂ ਹੈ ਵੇਰਕਾ ਦੇ ਵਿੱਚ, ਜਿਵੇਂ ਸਰ ਆਪਾਂ ਪਿੱਛੇ ਜੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅੰਮ੍ਰਿਤਸਰ ਦੇ ਵਿੱਚ ਬੜੇ ਵੱਡੇ ਪ੍ਰੋਜੈਕਟ ਨੂੰ ਵੀ ਲਾਂਚ ਕੀਤਾ ਸੀਗਾ। ਅਸੀਂ ਰਿਵਾਈਵ ਵੀ ਕਰ ਰਹੇ ਹਾਂ ਸਰ ਸਾਰਾ ਦਾ ਸਾਰਾ, ਕਿ ਇਹਨੂੰ ਬੈਟਰ ਅਪਗ੍ਰੇਡ ਕੀਤਾ ਜਾਵੇ, ਨਵੇਂ ਤਰੀਕੇ ਦੇ ਨਾਲ, ਨਵੀਆਂ ਮਸ਼ੀਨਰੀਜ਼ ਦੇ ਨਾਲ, ਨਵੇਂ ਸਟਾਫ ਦੇ ਨਾਲ ਸਹਿਕਾਰਤਾ ਨੂੰ, ਜੋ ਸਹਿਕਾਰਤਾ ਦੀ ਲਹਿਰ ਹੈ, ਉਸ ਨੂੰ ਹੋਰ ਅੱਗੇ ਲੈ ਕੇ ਜਾਇਆ ਜਾਵੇ।
ਔਰ ਇਸ ਸਹਿਕਾਰਤਾ ਦੀ ਲਹਿਰ ਦੇ ਵਾ- ਵਾਸਤੇ ਇਹ ਧੂਰੀ ਮਾਡਲ ਜੋ ਸੀਐਮ ਸਾਹਿਬ ਨੇ ਇੱਕ ਲਾਂਚ ਕੀਤਾ ਹੈ, ਪਿੱਛੇ ਜੇ ਪੰਦਰਾਂ ਦਿਨ ਪਹਿਲਾਂ ਸਾਡੀ ਮੀਟਿੰਗ ਹੋਈ ਸੀਗੀ, ਜਦੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਾਲ ਗੱਲ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਆਪਾਂ ਧੂਰੀ ਦੇ ਵਿੱਚ ਆਪਾਂ ਇਹ ਪ੍ਰੋਜੈਕਟ ਕਰਾਂਗੇ। ਤੋ ਅਸੀਂ ਉਸ ਸਿਲਸਿਲੇ ਦੇ ਵਿੱਚ ਜਿਹੜਾ ਇਹ International Year of Cooperation ਹੈ ਸਰ, ਉਹ ਅਸੀਂ ਧੂਰੀ ਤੋਂ ਹੀ ਇੱਕ ਸੈਲੀਬ੍ਰੇਟ ਕਰ ਰਹੇ ਹਾਂ, ਤਾਂ ਕਿ ਇਹ ਜਿਹੜਾ ਅੱਜ ਜਿਹੜਾ ਫੰਕਸ਼ਨ ਹੈ ਸਰ, ਇਹ ਸਾਰੇ ਸੰਸਾਰ ਦੇ ਵਿੱਚ ਜਾਏਗਾ। ਅਸੀਂ ਇਸ ਨੂੰ ਯੂਐਨਓ ਦੀ ਵੈਬਸਾਈਟ ਦੇ ਵਿੱਚ ਵੀ ਪਾਵਾਂਗੇ। ਔਰ ਇੱਕ ਵਾਰ ਫੇਰ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੁੱਖ ਮੰਤਰੀ ਸਾਹਿਬ ਦੀ ਸ਼ਾਨ ਦੇ ਵਿੱਚ ਕਹਿਣਾ ਚਾਹਨਾ ਕਿ हज़ारों साल नरगिस अपनी बेनूरी पे रोती है, बड़ी मुश्किल से होता है चमन में दीदावर पैदा। Thank you sir, thanks for coming here.